ਜੇ ਗਾਣਾ ਨਾ ਚੱਲਿਆ ਫਿਰ ਸਮਝ ਲਈ ਵੀ ਤੇਰੀ ਮੇਰੀ ਖਤਮ ਹੈ। ਮੇਰੇ ਸੋਚੋ ਕਿੰਨਾ ਪ੍ਰੈਸ਼ਰ ਸੀਗਾ।
ਬਹੁਤ ਪਾਈਦਾ, ਇਹ ਪ੍ਰੈਸ਼ਰ ਪ੍ਰੈਸ਼ਰ ਲੈਂਦਾ ਹੀ ਨਹੀਂ ਹੈਗਾ।
ਯਾਰ ਭਾਈ।
ਦੋ ਵਾਰੀ ਤਾਂ ਇਹਦੇ ਨਾਲ ਮੇਰੀ ਲੜਾਈ ਹੋਈ ਆ ਫਿਲਮ ਦੇ ਵਿੱਚ।
ਹਾਂ, ਦੋ ਵਾਰੀ ਹੋਈ ਹੈ ਸਾਡੀ।
ਇਹ ਟੈਲੀਫੋਨ ਨਹੀਂ ਚੱਕਦਾ ਕਿਸੇ ਦਾ।
ਓਏ ਯਾਰ।
ਟੈਲੀਫੋਨ ਚੁਕਾਉਣ ਦੇ ਲਈ ਤਾਂ ਬਾ ਪੰਜ ਸੱਤ ਬੰਦੇ ਲਾਉਣੇ ਪੈਂਦੇ।
ਬਸ ਮੈਂ
ਵਿਚਾਰਿਆਂ ਦੇ ਸਾਰੇ ਪੈਸੇ ਲੱਗ ਗਏ ਜਿਹੜੇ ਕਮਾਏ ਸੀ ਗਾਣਿਆਂ ਤੋਂ।
ਯਾਰ ਹੈਲੋ, ਪੂੰਜੀਪਤੀ ਤਾਂ ਇਹੀ ਹੈ ਐਤਕੀ।
ਹੋਰ ਕਿੰਨਾ ਕੁ ਸੀਨ ਕਰ ਲੈ ਬੰਦਾ।
ਆਹ ਦੋ ਬੈਠੇ, ਇੱਕ ਉਹ ਖੱਡਾ ਨਾਲ। ਕੋਈ ਸਵਾਲ ਤੁਸੀਂ ਪੁੱਛਣਾ ਵਾ ਤਾਂ ਸਿਰਫ ਜਾਨੀ ਨੂੰ ਪੁੱਛ ਸਕਦੇ ਹੋ।
ਮੈਂ ਨਹੀਂ ਬੋਲ ਸਕਦਾ, ਉਸਤਾਦ ਜੀ ਬੋਲਣਗੇ ਮੇਰੇ ਵੱਲੋਂ, ਉਸਤਾਦ ਜੀ।
ਅੱਛਾ, ਤੁਸੀਂ ਜਿਹੜੀ ਉਹ ਖੜ ਜਾ, ਪਹਿਲਾਂ ਸਾਹ ਤਾਂ ਲੈ ਲਾ ਇੱਕ ਮਿੰਟ। ਅੱਛਾ, ਜਿਹਨੇ ਜੋ ਪੁੱਛਣਾ ਜਾਨੀ ਨੂੰ ਪੁੱਛ ਸਕਦੇ ਅੱਜ।
ਨਾ ਨਾ, ਮੈਨੂੰ ਨਹੀਂ ਕੋਈ ਪੁੱਛਣਾ।
ਜਾਨੀ ਹੁਣ ਪ੍ਰੈਕਟਿਸ ਕਰ ਰਿਹਾ ਬੋਲਣ ਦੀ, ਇਹ ਕਹਿੰਦਾ ਹੁਣ ਮੈਂ ਫਿਲਮਾਂ ਪ੍ਰੋਡਿਊਸ ਕਰਿਆ ਕਰਨੀਆਂ, ਹੁਣ ਮੈਂ
ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਮੈਂ ਕਿੰਨਾ ਬੋਲਣਾ, ਉਸਤਾਦ ਜੀ ਬੋਲਣਗੇ ਜੋ ਬੋਲਣਗੇ।
ਜਾਨੀ ਬਾਈ, ਤੁਹਾਡੀ ਇੱਕ ਕਲਿੱਪ ਦੇਖੀ ਸੀ, ਕਹਿੰਦੇ ਵੀ ਤੁਸੀਂ ਕਹਿੰਦੇ ਤੁਹਾਡੇ ਤੇ ਬਰਡਨ ਬਹੁਤ ਰਿਹਾ ਗਾਣੇ ਨੂੰ ਲੈ ਕੇ, ਉਹਦੇ ਬਾਰੇ ਦੱਸੋ ਫਿਰ। ਅੱਜ ਬਰਡਨ ਉਤਰਦਾ ਦਿਖਿਆ?
ਮੈਂ ਤੁਹਾਨੂੰ ਸਿਰਫ ਜਦੋਂ ਮੈਂ ਭਾਈ ਦਾ ਗਾਣਾ ਬਣਾਉਣਾ ਸੀ ਨਾ, ਭਾਈ ਮੈਨੂੰ ਕਹਿੰਦੇ ਜੇ ਗਾਣਾ ਨਾ ਚੱਲਿਆ ਫਿਰ ਸਮਝ ਲਈ ਵੀ ਤੇਰੀ ਮੇਰੀ ਖਤਮ ਹੈ। ਮੇਰੇ ਸੋਚੋ ਕਿੰਨਾ ਪ੍ਰੈਸ਼ਰ ਸੀਗਾ, ਪਰ ਉਹ ਚਲੋ ਗਾਣਾ ਇੰਨਾ ਚੱਲ ਗਿਆ, ਇੰਨਾ ਚੱਲ ਗਿਆ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ। ਇੰਨਾ ਪ੍ਰੈਸ਼ਰ ਪਾਇਆ ਇਹਨਾਂ ਨੇ ਮੇਰੇ ਤੇ।
ਬਾਈ, ਸੱਚੀ ਇੰਨਾ ਪ੍ਰੈਸ਼ਰ ਸੀ?
ਉਹ ਯਾਰ ਇਹ ਤੇ ਪ੍ਰੈਸ਼ਰ ਬਹੁਤ ਪਾਈਦਾ, ਇਹ ਪ੍ਰੈਸ਼ਰ ਪ੍ਰੈਸ਼ਰ ਲੈਂਦਾ ਹੀ ਨਹੀਂ ਹੈਗਾ।
ਯਾਰ ਭਾਈ।
ਦੋ ਵਾਰੀ ਤਾਂ ਇਹਦੇ ਨਾਲ ਮੇਰੀ ਲੜਾਈ ਹੋਈ ਆ ਫਿਲਮ ਦੇ ਵਿੱਚ।
ਹਾਂ, ਦੋ ਵਾਰੀ ਹੋਈ ਹੈ ਸਾਡੀ। ਆਏਂ ਨਹੀਂ ਹੈਗਾ ਵੀ ਸਭ ਕੁਝ ਓਏ ਯਾਰ।
ਇੱਕ ਤਾਂ ਇਹ ਟੈਲੀਫੋਨ ਨਹੀਂ ਚੱਕਦਾ ਕਿਸੇ ਦਾ। ਟੈਲੀਫੋਨ ਚੁਕਾਉਣ ਦੇ ਲਈ ਤਾਂ ਬਾ ਪੰਜ ਸੱਤ ਬੰਦੇ ਲਾਉਣੇ ਪੈਂਦੇ ਯਾਰ।
ਸਰਗੁਣ ਦੀ ਵੀ ਸੇਮ ਕੰਪਲੇਂਟ ਹੈ, ਸਰਗੁਣ ਦੀ ਵੀ ਸੇਮ ਹੈ।
ਜਾਨੀ ਭਾਜੀ, ਜਦੋਂ ਗਿੱਪੀ ਭਾਜੀ ਝਿੜਕਦੇ ਆ ਨਾ, ਫਿਰ ਆਸਕਰ ਵਰਗੇ ਗਾਣੇ ਨਿਕਲਦੇ ਆ, ਹਨਾ?
ਹਾਂ ਹੀ ਹੁੰਦਾ ਸਰ, ਐਦਾਂ ਹੀ ਹੁੰਦਾ ਸਰ, ਐਦਾਂ ਨਹੀਂ, ਕੋਈ ਸ਼ੱਕ ਨਹੀਂ ਸਰ।
ਇਹਦੇ ਵਿੱਚ ਮਤਲਬ ਕੋਈ ਸ਼ੱਕ ਤਾਂ ਨਹੀਂ ਹੈ ਨਾ ਜੀ? ਇੱਕ ਗੱਲ ਹੋਰ ਪੁੱਛ ਲਵਾਂ ਮੈਂ, ਤੁਹਾਡੇ ਗਾਣੇ ਤੋਂ ਇਲਾਵਾ ਤੁਹਾਡਾ ਸੀਨ ਕੀ ਹੈ ਇਸ ਫਿਲਮ ਦੇ ਵਿੱਚ?
ਜੀ ਜੀ,
ਸਾਰੇ ਲੋਕ ਪੁੱਛ ਰਹੇ ਨੇ ਮਤਲਬ।
ਬਸ ਮੈਂ
ਵਿਚਾਰਿਆਂ ਦੇ ਸਾਰੇ ਪੈਸੇ ਲੱਗ ਗਏ ਜਿਹੜੇ ਕਮਾਏ ਸੀ ਗਾਣਿਆਂ ਤੋਂ।
ਯਾਰ ਹੈਲੋ, ਪੂੰਜੀਪਤੀ ਤਾਂ ਇਹੀ ਹੈ ਐਤਕੀ।
ਹੋਰ ਕਿੰਨਾ ਕੁ ਸੀਨ ਕਰ ਲੈ ਬੰਦਾ।
ਆਹ ਦੋ ਬੈਠੇ, ਇੱਕ ਉਹ ਖੱਡਾ ਨਾਲ।
ਇੱਕ ਮੈਂ ਥੋੜੇ ਜਿਹੇ ਪੈਸੇ ਲਾਇਆ, ਅਸੀਂ ਇਕੱਠੇ ਮਿਲ ਕੇ ਤੇ ਇੱਕ ਗਾਣਾ ਇਹਦੇ ਤੇ ਸਾਡਾ ਬਸ।
ਪਤਾ ਤਾਂ ਲੱਗੇ ਕਿਹਨੇ ਪੈਸੇ ਲਾਏ ਆ। ਹਾਂ ਚਲੋ,
ਬਾਕੀ ਭਾਜੀ ਬੋਲੋ। ਸਰਗੁਣ, ਤੁਹਾਡੀ ਵਾਰੀ ਆ ਗਈ ਯਾਰ, ਬੋਲੋ ਨਾ ਵੀਰੇ।
ਗਿੱਪੀ ਭਾਜੀ, ਜਿਹੜਾ ਕਲਾਈਮੈਕਸ ਹੈ ਨਾ ਫਿਲਮ ਦਾ, ਉਹ ਅਸੀਂ ਥੋੜਾ ਜਿਹਾ ਨਾ ਮਤਲਬ ਭਾਵੁਕ ਜਿਹੇ ਹੋ ਗਏ ਸੀਗੇ, ਤਾਂ ਤੁਸੀਂ ਕੋਈ ਡਾਰਕ ਰੋਮਾਂਟਿਕ ਫਿਲਮ ਵੀ ਕਰੋ ਸਰਗੁਣ ਨਾਲ, ਮਤਲਬ ਅਸੀਂ ਡਿਮਾਂਡ ਕਰ ਰਹੇ ਹਾਂ।
ਆ ਗੱਲ ਸੁਣ, ਹੈਲੋ, ਅੱਜ ਗੱਲ ਕਰ ਰਹੀ
ਹਾਂਜੀ
ਜਦੋਂ ਅਸੀਂ ਮੂਵੀ the and ਦੇ ਵਿੱਚ ਦੇਖਿਆ ਨਾ, ਥੋੜੇ ਭਾਵੁਕ ਹੋ ਗਏ ਸੀਗੇ ਅਸੀਂ।
ਹਾਂਜੀ ਹਾਂਜੀ,
ਤਾਂ ਅਸੀਂ ਚਾਹੁੰਦੇ ਹਾਂ ਕਿ ਗਿੱਪੀ ਭਾਜੀ ਔਰ ਸਰਗੁਣ ਕਿਸਮਤ ਜਾਂ ਸੁਪਨਾ ਵਰਗੀ ਫਿਲਮ ਵੀ ਕਰਨ, ਮਤਲਬ ਅਸੀਂ ਇਹ ਡਿਮਾਂਡ ਕਰ ਰਹੇ ਹਾਂ।
ਕਹਿੰਦਾ ਕੋਈ ਡਾਰਕ ਜੀ ਫਿਲਮ ਕਰੂੰਗਾ ਮੈਂ।
ਤੁਸੀਂ ਅੱਜ ਸੋਚੋ, ਅੱਜ ਮੈਂ ਤੇ ਭਾਜੀ ਇਕੱਠੇ ਬੰਬੇ ਤੋਂ ਇੱਥੇ ਟਰੈਵਲ ਕਰ ਰਹੇ ਸੀਗੇ, ਸੇਮ ਹੀ ਗੱਲ ਸੋਚ ਰਹੇ ਸੀ ਅਸੀਂ ਕਿ ਵੀ ਏਦਾਂ ਦੀ ਫਿਲਮ ਕਰਨੀ ਆ।
ਕਿਆ ਬਾਤ ਹੈ।
जानी, आगे देख लो उनको, कैमरा में नहीं दिख रहे आप।
ਹਾਂਜੀ ਭਾਜੀ,
ਚਲੋ thank you ਜੀ, thank you so much. ਕੱਲ੍ਹ ਨੂੰ ਫਿਲਮ ਰਿਲੀਜ਼ ਹੋ ਜਾਣੀ ਆ ਮੇਰਾ ਵੀਰ।
ਹਾਂ।
ਵੈਸੇ ਤਾਂ ਤੁਸੀਂ ਤਾਂ ਫਿਲਮ ਦੇਖ ਹੀ ਲਈ ਆ, ਜਿਨ੍ਹਾਂ ਇਹ ਨਹੀਂ ਦੇਖੀ ਉਹ ਜਾ ਕੇ ਦੇਖਿਓ ਤੇ ਦੱਸੋ ਸਾਰਿਆਂ ਨੂੰ ਵੀ ਫਿਲਮ ਕਿੱਦਾਂ ਦੀ ਲੱਗੀ। ਤੁਹਾਡਾ thank you ਬਹੁਤ ਬਹੁਤ। ਕੋਈ ਸਵਾਲ ਤੁਸੀਂ ਪੁੱਛਣਾ ਵਾ ਤਾਂ ਸਿਰਫ ਜਾਨੀ ਨੂੰ ਪੁੱਛ ਸਕਦੇ ਹੋ।